ਆਹ ਦੇਖੋ ਜੀ, ਗੋਰਿਆਂ ਨੇ ਸਾਂਭ ਕੇ ਰੱਖਿਆ ਹੋਇਆ ਆਪਦਾ ਵਿਰਸਾ, ਪੁਰਾਣੀਆਂ ਚੀਜ਼ਾਂ। ਸਾਈਕਲ ਦੇਖਿਆ ਤੁਸੀਂ, ਆਹ ਵੀ ਸਾਈਕਲ ਆ। ਇਹ ਲਗਭਗ ਸੌ ਸੌ ਡੇਢ ਡੇਢ ਸੌ ਸਾਲ ਪੁਰਾਣੀਆਂ ਚੀਜ਼ਾਂ ਨੇ। ਤੇ ਆਹ ਨਾਰਮਲ ਸਾਈਕਲ ਆ, ਇੱਕ ਉਹ ਛੋਟਾ ਜਿਹਾ ਪਰਲੇ ਪਾਸੇ ਵੀ ਖੜਾ। ਤੇ ਹੁਣ ਇਹ ਵਾਢੀ ਸ਼ੁਰੂ ਹੋਣ ਤੋਂ ਪਹਿਲਾਂ ਮੇਲਾ ਲੱਗਿਆ ਤੇ ਉੱਥੇ ਇਹਨਾਂ ਦੇ ਟਰੈਕਟਰ tractorshow ਆ ਜਿਹੜਾ, ਇਹ ਇੱਕ ਲੇਕ ਦੇ ਉੱਤੇ ਲਿਆ ਕੇ ਟਰੈਕਟਰ ਖੜਾਏ ਹੋਏ ਨੇ। ਕੋਈ ਹੈਗਾ ਉੱਨੀ ਸੌ ਬਿਆਲੀ ਮਾਡਲ, ਕੋਈ ਹੈਗਾ ਉੱਨੀ ਸੌ ਤੀਹ ਮਾਡਲ, ਕੋਈ ਪੱਚੀ ਮਾਡਲ। ਆਹ ਉੱਨੀ ਸੌ ਤੀਹ ਮਾਡਲ ਟਰੈਕਟਰ ਆ, ਦੇਖੋ ਤੁਸੀਂ। ਜੌਂਡੀਅਰ, ਮੈਸੀ, ਫੋਰਡ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਹੁਣ ਵੀ ਸਰਦਾਰੀ 'ਚ ਨੇ, ਪਹਿਲਾਂ ਵੀ ਇਹਨਾਂ ਦੀ ਸਰਦਾਰੀ ਰਹੀ ਆ। ਦੇਖੋ ਤੁਸੀਂ ਜੌਂਡੀਅਰ, ਇਹਦਾ ਮਾਡਲ ਵੀ ਦੇਖਦੇ ਹਾਂ ਆਪਾਂ। ਇਹ ਹੈਗਾ ਉੱਨੀ ਸੌ ਵੀਹ ਮਾਡਲ। ਆਹ ਦੇਖੋ ਤੁਸੀਂ ਇੰਟਰਨੈਸ਼ਨਲ। ਆਹ ਪਿਛਲਾ ਪਾਸਾ, ਉਦੋਂ ਲਿਫਟ ਨਹੀਂ ਹੁੰਦੀ ਸੀ ਟਰੈਕਟਰਾਂ ਦੇ ਵਿੱਚ, ਹੈਗੀ ਆ ਲਿਫਟ ਜਿਹੜੇ ਉਦੋਂ ਬਾਅਦ ਵਾਲੇ ਮਾਡਲ ਆਏ ਨੇ। ਆਹ ਕੰਬਾਈਨ ਆ ਮੱਕੀ ਵੱਢਣ ਵਾਸਤੇ, ਉਦੋਂ ਦੇ ਹਿਸਾਬ ਨਾਲ ਬਣਾਈ ਵੀ। ਇਹ ਮੈਸੀ ਮੈਸੀ ਹੋਰੀ ਖੜੇ ਨੇ ਹੈ। ਉਦੋਂ ਕੁਝ ਹੋਰ ਨਾਂ ਹੁੰਦਾ ਸੀ ਇਹਨਾਂ ਦਾ। ਬਹੁਤੇ ਪਹਿਲਾਂ ਟਰੈਕਟਰ ਇਹੋ ਜਿਹੇ ਹੁੰਦੇ ਸੀ, ਆ ਮੂਹਰੇ ਜਿਹੜਾ ਟਾਇਰ ਜੋੜ ਕੇ ਇਕੱਠੇ ਜਿਹੇ ਕਰੇ ਹੁੰਦੇ ਸੀਗੇ ਬਾਹਲੇ ਬਾਹਲੇ ਇਹੀ ਨੇ ਪੁਰਾਣੇ। ਬਹੁਤਿਆਂ ਨੂੰ ਰੰਗ ਕਰਾਇਆ ਹੋਇਆ ਦੁਬਾਰੇ, ਬਹੁਤੇ ਉਵੇਂ ਹੀ ਰੱਖੇ ਹੋਏ ਨੇ। ਜਾਂ ਤਾਂ ਸ਼ੌਂਕ ਵੀ ਕਹਿ ਸਕਦੇ ਹਾਂ ਆਪਾਂ, ਸ਼ੌਂਕ ਨਾਲ ਸਾਂਭ ਕੇ ਰੱਖੇ ਹੋਏ ਕਹਿ ਸਕਦੇ ਹਾਂ, ਜਾਂ ਫਿਰ ਐਂ ਮੰਨ ਸਕਦੇ ਹਾਂ ਵੀ ਵਿਕਦੇ ਨਹੀਂ ਹੈਗੇ ਅੱਗੇ। ਪੁਰਾਣੇ ਲੋਹੇ ਦੀ ਕੋਈ ਬਹੁਤੀ ਜ਼ਿਆਦਾ ਕੀਮਤ ਨਹੀਂ ਹੈਗੀ ਅਤੇ ਜਦੋਂ ਅਗਲਾ ਕੇਰਾਂ ਖਰੀਦ ਲੱਗਦਾ ਫਿਰ ਅਗਲਾ ਆਪਦੇ ਕੋਲੇ ਰੱਖੀ ਰੱਖਦਾ। ਹੁਣ ਤਾਂ ਥੋੜ੍ਹਾ ਮੋਟਾ ਵਿਕਣ ਲੱਗ ਗਿਆ ਪੁਰਾਣਾ ਲੋਹਾ, ਪਹਿਲਾਂ ਤਾਂ ਮੇਰੇ ਹਿਸਾਬ ਨਾਲ ਕੋਈ ਐਡੀ ਹੋਣੀ ਨਹੀਂ ਕੀਮਤ। ਸਟੀਅਰਿੰਗ ਦੇਖੋ ਕਿਵੇਂ ਲਾਏ ਹੋਏ ਨੇ, ਬਹੁਤੇ ਜੌਂਡੀਅਰ ਨੇ। ਜਿਹੜੇ ਟਰੈਕਟਰ ਪ੍ਰੇਮੀ ਨੇ ਜ਼ਰੂਰ ਦੇਖਿਓ, ਸ਼ੇਅਰ ਕਰਿਓ ਵੀਡੀਓ। ਉੱਨੀ ਸੌ ਬਵੰਜਾ ਮਾਡਲ।
ਹੁਣ ਤਾਂ ਇੱਥੇ ਟੈਕਨੋਲੋਜੀ ਬਹੁਤ ਆ ਗਈ, ਟਰੈਕਟਰਾਂ ਦਾ ਤਾਂ ਹਿਸਾਬ ਕਿਤਾਬ ਹੀ ਨਹੀਂ ਕਿੰਨੇ ਕੁ ਆ ਗਏ। ਆਹ ਵੀ ਮਸ਼ੀਨਰੀ ਜੀ ਦੇਖੋ ਤੁਸੀਂ, ਥੱਲੇ ਹੀ ਇਹਦੇ ਹਲ ਜਿਹੇ ਬਣਾਏ ਹੋਏ ਨੇ। ਦੇਖੋ ਬਹੁਤੇ ਜੌਂਡੀਅਰ ਹੀ ਨੇ, ਜੌਂਡੀਅਰ ਜੌਂਡੀਅਰ। ਦੇਖਣ ਨੂੰ ਤਾਂ ਆਹ ਵੀ ਮੈਸੀ ਵਰਗਾ ਲੱਗਦਾ, ਪਰ ਹੈਗਾ ਇਹ ਫੋਰਡ ਵਾਲਿਆਂ ਦਾ। ਟਾਇਰ ਦੇਖੋ ਤੁਸੀਂ, ਬਹੁਤਿਆਂ ਦੇ ਮਾਡਲ ਦੱਸਣੇ ਰਹਿ ਗਏ, ਉਹ ਵੀ ਗਾਹਾਂ ਤੁਹਾਨੂੰ ਦੇਖ ਕੇ ਦੱਸਿਆ ਕਰਾਂਗੇ ਕਿੰਨਾ ਮਾਡਲ ਆ। ਸਤਵੰਜਾ ਮਾਡਲ ਇਹ ਵੇਚਣ ਵਾਸਤੇ ਆ। ਬਿਆਲੀ ਮਾਡਲ ਇਹ ਹੈਗਾ, ਛਿਆਲੀ ਮਾਡਲ ਇਹ ਲੋਡਿੰਗ ਵਾਸਤੇ ਬਣਾਈ ਵੀ ਆ,
You know how they shoot grain?
ਦਾਣੇ ਮੂਹਰੋਂ ਚੱਕ ਕੇ ਲੋਡ ਕਰਦੀ ਸੀ ਇਹ,
Yeah, yeah, yeah.
ਜਾਂ ਕਹਿ ਦਈਏ ਸਾਫ਼ ਕਰਕੇ ਲੋਡ ਕਰਦੀ ਹੋਣੀ ਆ। ਪਤਾ ਹੀ ਨਹੀਂ ਕਿਹੜੀ ਕਿਹੜੀ ਮਸ਼ੀਨਰੀ ਬਣਾਈ ਬੈਠੇ ਨੇ ਪਤੰਦਰ। ਦੇਖੋ ਐਨ ਤੁਸੀਂ, ਚੁਰੰਜਾ ਮਾਡਲ। ਆਹ ਵੀ ਜੌਂਡੀਅਰ ਆ, ਇਹਦਾ ਵੀ ਦੇਖਦੇ ਆ ਮਾਡਲ ਕਿੰਨਾ, ਪੰਤਾਲੀ ਮਾਡਲ ਆ ਇਹ।
ਵਿੱਚ ਹੀ ਆਈ ਜਾਂਦੇ ਨੇ tractor, ਦੂਰੋਂ ਨੇੜਿਓਂ ਦੂਰੋਂ ਨੇੜਿਓਂ ਸਾਰੇ ਲੈ ਕੇ ਆਏ ਹੋਏ ਨੇ। ਵਿੱਚ ਹੀ ਆਈ ਜਾਂਦੇ ਨੇ, ਵਿੱਚ ਹੀ ਜਾਈ ਜਾਂਦੇ ਨੇ। ਇਹ ਵੀ ਪੰਤਾਲੀ ਮਾਡਲ ਆ। ਇੱਧਰ ਦਿਖਾਉਂਦੇ ਆ ਤੁਹਾਨੂੰ ਫੋਰਡ। ਇਹ ਆ ਭਾਈ ਪੰਜਾਬੀਆਂ ਦੀ ਪਹਿਲੀ ਪਸੰਦ ਫੋਰਡ। ਛੱਤੀ ਸੌ ਇਹ ਹੈਗਾ ਫੋਰਡ ਸੱਤ ਹਜ਼ਾਰ। ਰੰਗ ਵੀ ਉਹੀ ਆ ਓਰੀਜਨਲ, ਸਲੈਂਸਰ ਵੀ ਉਹੀ ਆ, ਸਾਰਾ ਕੁਝ ਉਵੇਂ ਹੀ ਆ ਜਿਵੇਂ ਫੋਰਡ ਹੁੰਦਾ। ਓਰੀਜਨਲ ਫੋਰਡ ਕਹਿ ਸਕਦੇ ਆ ਆਪਾਂ ਪੰਜਾਬੀਆਂ ਦੇ ਹਿਸਾਬ ਨਾਲ, ਊਂ ਤਾਂ ਪਤਾ ਨਹੀਂ ਕਿਹੜਾ ਓਰੀਜਨਲ ਹੋਊਗਾ। ਇਹ ਹੈਗਾ ਜੀ ਸਤਾਹਠ ਮਾਡਲ। ਜਨਤਾ ਇੱਥੇ ਬਹੁਤ ਆਈ ਵੀ ਆ। ਗੋਰੇ ਆਪਦੇ ਜਵਾਕਾਂ ਨੂੰ ਲੈ ਕੇ ਆਉਂਦੇ ਆ ਦਿਖਾਉਣ, ਉਹਨਾਂ ਨੂੰ ਦੱਸਦੇ ਆ ਵੀ ਆਪਣਾ ਇਹ ਮਸ਼ੀਨਰੀ ਆ, ਸਾਰਾ ਕੁਝ। ਇਕਵੰਜਾ ਮਾਡਲ, ਸਾਰੇ ਕੁਝ ਜਾਣੂ ਕਰਾਉਂਦੇ ਆ ਆਪਦੇ ਬੱਚਿਆਂ ਨੂੰ ਆਪਦੇ ਇਤਿਹਾਸ ਤੋਂ, ਕੋਸ਼ਿਸ਼ ਕਰਦੇ ਆ ਉਹਨਾਂ ਨੂੰ ਜੋੜ ਕੇ ਰੱਖਣ ਦੀ। ਸੰਤਾਲੀ। ਤੇ ਵੀਡੀਓ ਬਣਾਉਣ ਲੱਗੇ ਥੋੜ੍ਹਾ ਜਿਹਾ ਬਚਾਅ ਰੱਖਣਾ ਪੈਂਦਾ ਵੀ ਵਿੱਚ ਨਾ ਕੋਈ ਆਵੇ। ਸੁੰਨੇ ਜਿਹੇ ਏਰੀਏ 'ਚ ਜਾ ਕੇ ਵੀਡੀਓ ਬਣਾਉਣੀ ਪੈਂਦੀ ਆ, ਕੋਸ਼ਿਸ਼ ਰੱਖਣੀ ਪੈਂਦੀ ਆ ਵੀ ਬਹੁਤੇ ਲੋਕ ਜਿਹੜੇ ਉਹ ਵੀਡੀਓ ਦੇ ਵਿੱਚ ਨਾ ਕਵਰ ਹੋਣ। ਵੈਸੇ ਵੀਡੀਓ ਬਣਾਉਣ ਵਾਲਾ ਵੀ ਮੈਂ ਹੀ ਇਕੱਲਾ ਇੱਥੇ, ਗੋਰੇ ਨਹੀਂ ਬਣਾਉਂਦੇ ਹੈਗੇ। ਇਹ ਬਹੁਤ ਘੱਟ ਨੇ ਵੀਡੀਓ ਬਣਾਉਣ ਵਾਲੇ, ਜਾਂ ਕਹਿ ਦਈਏ ਯੂਟਿਊਬਰ ਜਾਂ ਫੇਸਬੁੱਕ ਹੀ ਇੰਨੇ ਨਹੀਂ ਹੈਗੇ ਗੋਰੇ। ਟਾਇਰ ਦੇਖੋ ਜਿਵੇਂ ਗੱਡੀ ਦੇ ਹੁੰਦੇ ਨੇ ਐ, ਗੁੱਡੀਆਂ ਵੀ ਦੂਜੇ ਲੋਟ ਨੇ ਟਾਇਰ ਦੀਆਂ। ਇਹ ਇਕਤਾਲੀ ਮਾਡਲ ਆ। ਆ ਪਿੱਛੇ ਦੇਖਣ ਨੂੰ ਐਂ ਲੱਗਦੇ ਨੇ ਜਿਵੇਂ ਸਕਾਟ tractor ਵਰਗਾ ਰੰਗ ਆ। ਇਹ ਹੈਗਾ ਕੇਸ tractor ਪੰਜਾਹ ਮਾਡਲ। ਇਹ ਹੈਗਾ ਸੱਤ ਸੌ ਸੱਤਰ ਹਾਰਸ ਪਾਵਰ ਦਾ, ਉੱਨੀ ਸੌ ਸੱਤਰ ਮਾਡਲ। ਐਂ ਲਿਖ ਕੇ ਵੀ ਲਾਇਆ ਹੋਇਆ ਉੱਪਰ, ਛਪੰਜਾ ਮਾਡਲ। ਅਜੇ ਤੁਹਾਨੂੰ ਮੂਹਰੇ ਦਿਖਾਵਾਂਗੇ ਇੰਜਣ। ਆਹ ਛੋਟੇ ਛੋਟੇ tractor ਨੇ, ਇਹ ਵੀ ਬਹੁਤ ਪੁਰਾਣੇ ਬਣਾਏ ਹੋਏ ਨੇ।
ਜਾਂ ਤਾਂ ਕਹਿ ਸਕਦੇ ਹਾਂ ਬਾਗਬਾਨੀ ਵਾਲੇ ਨੇ, ਜਾਂ ਮਾੜਾ ਮੋਟਾ ਗੋਰੇ ਕੋਈ ਘਰੇ ਸ਼ੌਂਕੀਆ ਕੰਮ ਧੰਦਾ ਕਰਦੇ ਆ ਉਹਦੇ ਵਾਸਤੇ ਨੇ। ਆ ਪਿੱਛੇ ਤਵੀਆਂ ਦੇ ਉੱਤੇ ਬੇਟ ਰੱਖੇ ਹੋਏ ਨੇ। ਇੱਕ ਘਾਹ ਕੱਟਣ ਵਾਲੀ ਮਸ਼ੀਨ ਜਿਹੀ ਵੀ ਆਉਂਦੀ ਆ, ਉਹ ਵੀ ਐਂ tractor ਜਿਹਾ ਹੀ ਬਣਿਆ ਹੁੰਦਾ ਉਹਦਾ ਵੀ। ਇੰਜਣ ਦਿਖਾਵਾਂਗੇ ਤੁਹਾਨੂੰ ਚੱਲਦੇ ਇੱਥੇ ਛੋਟੇ ਛੋਟੇ ਆਵਾਜ਼ ਜਿਹੀ ਤਾਂ ਵਿੱਚ ਆਉਂਦੀ ਆ। ਚੱਲਦੇ ਹਾਂ ਆਪਾਂ ਉਧਰ ਨੂੰ ਵੀ। ਦੇਖਿਓ ਤੁਸੀਂ ਇੰਜਣ ਦੇਖੋ ਐਨ। ਇਹ ਹੈਗਾ ਪਝੱਤਰ ਮਾਡਲ। ਜਵਾਕਾਂ ਦੀਆਂ ਖੇਡਾਂ ਕਹਿ ਸਕਦੇ ਹਾਂ, ਜਾਂ ਮਾੜਾ ਮੋਟਾ ਇਹਨਾਂ ਤੋਂ ਕੰਮ ਤਾਂ ਕੋਈ ਲੈਂਦੇ ਹੋਣਗੇ ਜ਼ਰੂਰ। ਖੈਰ ਜਵਾਕਾਂ ਵਾਸਤੇ ਤਾਂ ਕਾਹਨੂੰ ਨੇ, ਪਰ ਉਹ ਜਵਾਕਾਂ ਦੀ ਖੇਡ ਵੀ ਕਹਿ ਸਕਦੇ ਹਾਂ ਆਪਾਂ। ਆਹ ਵੀ ਦੇਖੋ ਤੁਸੀਂ ਇੱਕ tractor ਆ, ਸਾਂਭ ਕੇ ਰੱਖਿਆ ਹੋਇਆ ਵੈਸੇ। ਆਹ ਦੇਖੋ ਤੁਸੀਂ ਇੰਜਣ ਚੱਲਦੇ, ਆਵਾਜ਼ ਦੇਖੋ ਤੁਸੀਂ ਕਿੰਨੀ ਇਹਨਾਂ ਦੀ ਸਲੋ। ਤੇ ਛੋਟੇ ਛੋਟੇ ਇੰਜਣ ਵੀ ਦਿਖਾਵਾਂਗੇ ਜਿਨ੍ਹਾਂ ਨੂੰ ਸਿਰਫ ਸਰਿੰਜਾਂ ਰਾਹੀਂ ਜਿਵੇਂ ਕਹਿ ਦਈਏ ਤੇਲ ਪਾਉਂਦੇ ਆ ਉਹਨਾਂ 'ਚ। ਇਹ ਬਸ ਵੀਲਾਂ ਦੇ ਸਹਾਰੇ ਹੀ ਚੱਲਦੇ ਨੇ ਇਹ। ਨਾ ਤਾਂ ਹੁਣ ਇਹਨਾਂ ਦਾ ਕੋਈ ਕੰਮ ਆ, ਕਿਤੇ ਵਰਤੇ ਵੀ ਨਹੀਂ ਜਾਂਦੇ ਹੁਣ ਇਹ। ਬਸ ਇਹਨਾਂ ਦੇ ਸਾਂਭ ਕੇ ਰੱਖੇ ਹੋਏ ਨੇ ਆਪਦੇ ਵਿਰਸੇ ਵਜੋਂ, ਤੇ ਇਸ ਤਰ੍ਹਾਂ ਲਿਆ ਕੇ ਦਿਖਾਉਂਦੇ ਨੇ ਆਪਦੇ ਬੱਚਿਆਂ ਨੂੰ। ਆਹ ਦੇਖੋ ਕਿੰਨਾ ਸਲੋ ਚੱਲਦਾ, ਪਾਣੀ ਕੱਢਦਾ ਦਿਖਾਇਆ ਹੋਇਆ ਵੀ ਇਸ ਤਰ੍ਹਾਂ ਵਰਤਦੇ ਹੁੰਦੇ ਸੀ ਕਦੇ। ਆਹ ਦੇਖੋ ਤੇਲ ਪਾਇਆ ਹੋਇਆ ਉੱਪਰ, ਜਿਵੇਂ ਗਲੂਕੋਸ ਲੱਗਦਾ ਹੁੰਦਾ। ਆਹ ਵੀ ਦੇਖ ਲਓ ਹਨਾ। ਆਹ ਇੱਕ ਛੋਟਾ ਜਿਹਾ ਥੱਲੇ ਪਿਆ, ਜਮਾਂ ਜਮਾਂ ਹੀ ਛੋਟਾ ਜਿਹਾ ਇੰਜਣ ਆ ਇਹ। ਇਹ ਇੱਕ ਵੀਲ ਵਾਲਾ ਜਿਵੇਂ ਪੀਟਰ ਇੰਜਣ ਹੁੰਦਾ ਆਪਣੇ। ਆਪਣੇ ਖੜਮੇ ਲੋਟ ਬਣਾਏ ਹੋਏ ਨੇ ਇੰਜਣ, ਇਹ ਪੈਵੇਂ ਲੋਟ ਬਣਾਏ ਹੋਏ ਨੇ। ਇਹ ਉਦੋਂ ਵੀ ਛੋਟਾ, ਇਹਨੂੰ ਹੁਣ ਤੇਲ ਪਾ ਕੇ ਹਟੇ ਨੇ ਸਿਰਿੰਜ ਨਾਲ ਇਹਦੇ 'ਚ।
It might have the year.
ਆਹ ਜਿਹੜੇ ਦਰਖਤ ਦਰਖਤ ਕੱਟਣ ਵਾਸਤੇ ਬਹੁਤ ਪੁਰਾਣੇ ਨੇ, ਹੋਣਗੇ ਡੇਢ ਡੇਢ ਸੌ
Mm, well, really inside, not uh,
Uh, that one has a model tag, I think.
ਸਾਲ ਪੁਰਾਣੇ ਲਗਭਗ। ਜਦੋਂ ਮਤਲਬ ਇੰਜਣ ਬਣਿਆ ਉਦੋਂ ਦੇ ਹੀ ਬਣੇ ਹੋਏ ਨੇ ਇਹ।
yep.
ਇਹਤੇ ਲਿਖਿਆ ਤਾਂ ਨਹੀਂ ਹੋਇਆ ਕੱਲੇ ਕੱਲੇ ਤੇ, ਪਰ ਉਹ ਪੁਰਾਣੀਆਂ ਚੀਜ਼ਾਂ ਨੇ ਇਹ। ਆ ਬੱਸ ਦੇਖੋ, ਇਹ ਸਕੂਲ ਬੱਸ ਹੁੰਦੀ ਸੀ ਪਹਿਲਾਂ ਇੱਥੇ ਇਹੋ ਜਿਹੀ। ਇਹਦੇ ਮਾਡਲ ਵੀ ਲਿਖਿਆ ਹੋਊਗਾ ਉੱਨੀ ਸੌ ਤੀਹ, ਉੱਨੀ ਸੌ ਤੀਹ ਦੇ ਵਿੱਚ ਇਹ ਸਕੂਲ ਬੱਸ ਸੀ। ਤੁਸੀਂ ਦੇਖ ਲਓ ਪਚਾਨਵੇਂ ਸਾਲ ਪਹਿਲਾਂ ਗੋਰਿਆਂ ਨੇ ਸਕੂਲ ਬੱਸ ਚਲਾਤੀ ਸੀ।
ਲੋੜ ਵੀ ਹੈਗੀ ਸੀ ਖੈਰ ਇੱਥੋਂ ਦੀ, ਦੂਰ ਦੂਰ ਘਰ ਨੇ, ਏਰੀਆ ਬਾਹਲਾ ਖੁੱਲ੍ਹਾ ਤੇ ਪਰ ਫੇਰ ਵੀ ਕਮਾਲ ਆ। ਆਹ ਵੀ ਇੱਕ ਮਸ਼ੀਨਰੀ ਬਣਾਈ ਹੋਈ ਹੈ, ਹੈ ਪਤਾ ਨਹੀਂ ਕਾਹਦੇ ਵਾਸਤੇ ਬਣਾਈ ਵੀ, ਇਹ ਹੈ ਜ਼ਰੂਰ ਬਣਾਈ ਹੋਈ। ਇੱਕ ਆਹ ਦੇਖੋ, ਇਹ ਵੀ tractor ਜਿਹਾ ਲੱਗਦਾ ਕੋਈ, ਪਰ ਸੀਟ ਜੀ ਬਹੁਤ ਨੀਵੀਂ ਲਾਈ ਵੀ ਆ। ਇਹ ਹੈਗਾ ਇਕਾਨਵੇਂ ਉੱਨੀ ਸੌ ਚੁਰੰਜਾ ਮਾਡਲ। ਇਹ ਹਿਸਾਬ।